ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਜੀ ਹਲਦੀ ਦੇ ਉਪਾਅ ਬਾਰੇ। ਹਲਦੀ ਦੇ ਡੱਬੇ ਵਿੱਚ ਪਾ ਦਿਓ ਇਹ ਚੀਜ਼, ਤੁਸੀਂ ਵੇਖਿਓ ਮਾਂ ਲਕਸ਼ਮੀ ਦੋਵਾਂ ਹੱਥਾਂ ਦੇ ਨਾਲ ਤੁਹਾਡੇ ਤੇ ਪੈਸਿਆਂ ਦੀ ਬਰਸਾਤ ਕਰੇਗੀ। ਹਲਦੀ ਤੋਂ ਬਿਨਾਂ ਅਸੀਂ ਕਿਚਨ ਵਿੱਚ ਖਾਣਾ ਹੀ ਨਹੀਂ ਬਣਾ ਸਕਦੇ। ਜੇਕਰ ਹਲਦੀ ਨਾ ਹੋਵੇ ਖਾਣੇ ਦੇ ਵਿੱਚ ਤਾਂ ਸਵਾਦ ਹੀ ਨਹੀਂ ਬਣਦਾ। ਤੇ ਤੁਸੀਂ ਵੇਖਿਆ ਹੋਈ ਹੋਵੇਗਾ ਕਿ ਬਿਨਾਂ ਹਲਦੀ ਦੇ ਖਾਣਾ ਤਾਂ ਬਣ ਹੀ ਨਹੀਂ ਸਕਦਾ ਤੇ ਨਾ ਹੀ ਕੋਈ ਸ਼ੁਭ ਕਾਰਜ ਹਲਦੀ ਤੋਂ ਬਿਨਾਂ ਹੋ ਸਕਦਾ ਹੈ, ਕਿਉਂਕਿ ਹਲਦੀ ਸ਼ੁਭ ਗੁਣ ਦਾ ਪ੍ਰਤੀਕ ਮੰਨੀ ਜਾਂਦੀ ਹੈ। ਹਲਦੀ ਨਾਲ ਬੁਰੀ ਨਜ਼ਰ, ਬੁਰੇ ਦੋਸ਼ ਤੋਂ ਵੀ ਬਚ ਸਕਦੇ ਹਾਂ। ਹਲਦੀ ਜਿੱਥੇ ਖਾਣੇ ਦਾ ਸਵਾਦ ਵਧਾਉਂਦੀ ਹੈ, ਉੱਥੇ ਹੀ ਤੁਹਾਡੀ ਸਿਹਤ ਲਈ ਵੀ ਬਹੁਤ ਹੀ ਫਾਇਦੇਮੰਦ ਸਿੱਧ ਹੁੰਦੀ ਹੈ। ਸ਼ਾਦੀ ਵਿਆਹ ਦੇ ਮੌਕੇ ਤੇ ਵੀ ਹਲਦੀ ਲਗਾ ਕੇ ਸ਼ਗਨ ਮਨਾਇਆ ਜਾਂਦਾ ਹੈ ਤਾਂ ਕਿ ਕਿਸੇ ਦੀ ਨਜ਼ਰ ਨਾ ਲੱਗੇ। ਨਾਲ ਹੀ ਹਲਦੀ ਨਾਲ ਮਹਾਲਕਸ਼ਮੀ ਵੀ ਬਹੁਤ ਖੁਸ਼ ਹੁੰਦੀ ਹੈ। ਹਲਦੀ ਦੀ ਵਰਤੋਂ ਜੇਕਰ ਤੁਸੀਂ ਘਰ ਦੇ ਵਿੱਚ ਕਰਦੇ ਹੋ ਤਾਂ ਮਹਾਲਕਸ਼ਮੀ ਜੀ ਜਲਦੀ ਹੀ ਤੁਹਾਡੇ ਘਰ ਵਾਸ ਕਰ ਜਾਂਦੀ ਹੈ। ਹਲਦੀ ਦਾ ਉਪਾਅ ਕਰਨ ਨਾਲ ਮਾਂ ਲਕਸ਼ਮੀ ਖੁਸ਼ ਹੋ ਕੇ ਕਿਰਪਾ ਵਰਤਾਉਂਦੀ ਹੈ। ਅੱਜ ਤੁਹਾਨੂੰ ਅਸੀਂ ਬਹੁਤ ਹੀ ਖਾਸ ਗੱਲਾਂ ਦੱਸਾਂਗੇ। ਪੀਲੀ ਹਲਦੀ ਗੁਰੂ ਬ੍ਰਹਿਸਪਤੀ ਨਾਲ ਸੰਬੰਧ ਰੱਖਦੀ ਹੈ। ਇਹ ਗੁਰੂ ਕੋਈ ਵੀ ਪਰੇਸ਼ਾਨੀ ਸੰਤਾਨ ਸੰਬੰਧੀ ਹੋਵੇ, ਭਾਵੇਂ ਧਨ ਸੰਬੰਧੀ ਜਾਂ ਕੈਰੀਅਰ ਰੁਜ਼ਗਾਰ ਸੰਬੰਧੀ ਕੋਈ ਵੀ ਪ੍ਰੋਬਲਮ ਹੋਵੇ, ਜਾਂ ਧਨ ਨਹੀਂ ਆਉਂਦਾ ਜਾਂ ਘਰ ਦੇ ਵਿੱਚ ਧਨ ਨਹੀਂ ਟਿਕਦਾ, ਤਾਂ ਦੋਸਤੋ ਤੁਸੀਂ ਹਲਦੀ ਦੇ ਡੱਬੇ ਵਿੱਚ ਸਿਰਫ ਇਹ ਚੀਜ਼ ਪਾ ਦਿਓ ਬਿਨਾਂ ਕਿਸੇ ਦੇ ਦੇਖਣ ਤੋਂ। ਤੁਸੀਂ ਵੇਖੋਗੇ ਕਿ ਮਾਂ ਲਕਸ਼ਮੀ ਤੁਹਾਡੇ ਘਰ ਤੇ ਚਮਤਕਾਰ ਕਰੇਗੀ ਤੇ ਖੂਬ ਧਨ ਵਰਸਾਏਗੀ ਤੁਹਾਡੇ ਘਰ ਦੇ ਉੱਪਰ। ਤੁਸੀਂ ਜੇਕਰ ਰੋੜਪਤੀ ਹੋ ਤਾਂ ਕਰੋੜਪਤੀ ਹੋਣ ਤੋਂ ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ। ਮਹਿਲਾਵਾਂ ਦੇ ਵਿਵਹਾਰ ਸੰਬੰਧੀ ਕੋਈ ਵੀ ਤਕਲੀਫ ਹੋਵੇ ਤਾਂ ਹਲਦੀ ਬਹੁਤ ਹੀ ਕੰਮ ਦੀ ਚੀਜ਼ ਹੈ। ਜੇਕਰ ਕਿਸੇ ਲੜਕੀ ਦੀ ਮੈਰਿਜ ਨਹੀਂ ਹੋ ਰਹੀ ਤਾਂ ਉਸ ਲਈ ਵੀ ਹਲਦੀ ਦੇ ਉਪਾਅ ਹੀ ਦੱਸੇ ਜਾਂਦੇ ਹਨ।
ਜੋਤਿਸ਼ ਵਾਸਤੂ ਸ਼ਾਸਤਰ ਦੇ ਅਨੁਸਾਰ ਜੇਕਰ ਰੋਜ਼ ਨਹਾਉਣ ਦੇ ਪਾਣੀ ਵਿੱਚ ਤੁਸੀਂ ਇੱਕ ਚੁਟਕੀ ਹਲਦੀ ਦੀ ਪਾ ਕੇ ਨਹਾਉਂਦੇ ਹੋ ਤਾਂ ਤੁਹਾਡਾ ਵਿਆਹ ਬਹੁਤ ਹੀ ਜਲਦੀ ਹੋ ਜਾਵੇਗਾ। ਜਿਨ੍ਹਾਂ ਲੋਕਾਂ ਦਾ ਵਿਆਹ ਨਹੀਂ ਹੋ ਰਿਹਾ ਜਾਂ ਹੋ ਤਾਂ ਰਿਹਾ ਪਰ ਵਾਰ-ਵਾਰ ਰਿਸ਼ਤਾ ਟੁੱਟ ਰਿਹਾ, ਝਗੜੇ ਹਨ ਪਤੀ ਪਤਨੀ ਦੇ ਵਿਚਕਾਰ ਬਹੁਤ ਹੀ ਲਗਾਤਾਰ ਚੱਲਦੇ ਆ ਰਹੇ ਹਨ, ਤਾਂ ਤੁਸੀਂ ਇੱਕ ਚੁਟਕੀ ਹਲਦੀ ਸਿਰਹਾਣੇ ਦੇ ਥੱਲੇ 53 ਦਿਨ ਲਾਲ ਜਾਂ ਪੀਲੇ ਕੱਪੜੇ ਵਿੱਚ ਬੰਨ੍ਹ ਕੇ ਰੱਖੋ ਤਾਂ ਪਤੀ ਪਤਨੀ ਵਿੱਚ ਪ੍ਰੇਮ ਪਿਆਰ ਵੱਧ ਸਕਦਾ ਹੈ। ਜੇਕਰ ਤੁਹਾਨੂੰ ਨਜ਼ਰ ਲੱਗ ਜਾਂਦੀ ਹੈ ਤਾਂ ਬਸ ਹਲਦੀ ਦਾ ਸਵਾਸਤਿਕ ਆਪਣੇ ਦਰਵਾਜ਼ੇ ਤੇ ਲਗਾ ਦਿਓ। ਇਸ ਨਾਲ ਤੁਹਾਡੇ ਘਰ ਵਿੱਚ ਬੁਰੀ ਨਜ਼ਰ ਪ੍ਰਵੇਸ਼ ਨਹੀਂ ਕਰ ਸਕਦੀ। ਤੇ ਕੈਰੀਅਰ 'ਚ ਵੀ ਸਫਲਤਾ ਪਾਉਣ ਲਈ ਸ਼ੁੱਕਰਵਾਰ ਨੂੰ ਮਾਂ ਲਕਸ਼ਮੀ ਨੂੰ ਹਲਦੀ ਅਰਪਿਤ ਕਰਨੀ ਹੈ ਤਾਂ ਇਸ ਨਾਲ ਤੁਹਾਨੂੰ ਬਹੁਤ ਹੀ ਜਲਦੀ ਲਾਭ ਪ੍ਰਾਪਤ ਹੋਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਘਰ ਵਿੱਚ ਧਨ ਦੌਲਤ ਆਉਣ ਦੀਆਂ ਯੋਜਨਾਵਾਂ ਬਣ ਜਾਂਦੀਆਂ ਹਨ। ਘਰ ਵਿੱਚ ਧਨ ਦੌਲਤ ਟਿਕਣ ਲੱਗ ਜਾਂਦਾ ਹੈ। ਜੇਕਰ ਤੁਸੀਂ ਨਹਾਉਣ ਤੋਂ ਬਾਅਦ ਹਲਦੀ ਦਾ ਟਿੱਕਾ ਲਗਾ ਕੇ ਘਰ ਤੋਂ ਬਾਹਰ ਨਿਕਲਦੇ ਹੋ ਤਾਂ ਤੁਹਾਡੇ ਕਾਰਜ ਆਪ ਹੀ ਸਵਰ ਜਾਣਗੇ। ਜਿਸ ਵੀ ਬਿਜ਼ਨਸ ਨੂੰ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ ਜਾਂ ਕਿਸੇ ਇੰਟਰਵਿਊ ਨੂੰ ਦੇਣ ਲਈ ਜਾ ਰਹੇ ਹੋ ਤਾਂ ਤੁਸੀਂ ਆਪਣੇ ਮੱਥੇ ਤੇ ਹਲਦੀ ਦਾ ਇੱਕ ਟਿੱਕਾ ਜ਼ਰੂਰ ਲਗਾ ਕੇ ਜਾਓ ਤੇ ਮਾਂ ਲਕਸ਼ਮੀ ਦੇ ਸਾਹਮਣੇ ਵੀ ਥੋੜ੍ਹੀ ਜਿਹੀ ਹਲਦੀ ਜ਼ਰੂਰ ਰੱਖ ਦਿਓ ਤਾਂ ਤੁਹਾਡੇ ਕੰਮ ਜਲਦੀ ਹੀ ਸਿੱਧ ਹੋ ਜਾਣਗੇ। ਜੇਕਰ ਤੁਹਾਡੇ ਘਰ ਵਿੱਚ ਜ਼ਿਆਦਾ ਵਾਸਤੂ ਦੋਸ਼ ਹੈ ਤਾਂ ਇਹ ਜਲਦੀ ਤੁਹਾਡੇ ਘਰ ਦੇ ਵਾਸਤੂ ਦੋਸ਼ ਨੂੰ ਵੀ ਦੂਰ ਕਰ ਦੇਵੇਗੀ। ਤੁਸੀਂ ਆਪਣੇ ਘਰ ਦੇ ਮੇਨ ਦਰਵਾਜ਼ੇ ਤੇ ਸਵਾਸਤਿਕ ਜ਼ਰੂਰ ਬਣਾਓ, ਉਹਦੇ ਨਾਲ ਸ਼ੁਭ ਲਾਭ ਲਿਖ ਦਿਓ। ਇਸ ਦੇ ਨਾਲ ਮਾਤਾ ਲਕਸ਼ਮੀ ਬਹੁਤ ਹੀ ਖੁਸ਼ ਹੋਵੇਗੀ ਤੇ ਤੁਹਾਡੇ ਘਰ ਪ੍ਰਵੇਸ਼ ਕਰੇਗੀ। ਇਹ ਹਲਦੀ ਤੁਸੀਂ ਪੀਲੇ ਰੰਗ ਦੇ ਕੱਪੜੇ ਵਿੱਚ ਬੰਨ੍ਹ ਕੇ ਪੂਜਾ ਸਥਾਨ ਤੇ ਰੱਖ ਦਿਓ ਤੇ ਜਾਂ ਡੱਬੇ ਵਿੱਚ ਪਾ ਕੇ ਰੱਖ ਦਿਓ। ਹੁਣ ਤੁਸੀਂ ਕਿਚਨ ਵਿੱਚ ਜਾ ਕੇ ਇਸ ਡੱਬੇ ਵਿੱਚ ਇੱਕ ਚੀਜ਼ ਹੋਰ ਰੱਖ ਦਿਓ। ਜਿਸ ਡੱਬੇ 'ਚ ਤੁਸੀਂ ਹਲਦੀ ਰਸੋਈ 'ਚ ਰੱਖਦੇ ਹੋ, ਉਸ ਡੱਬੇ 'ਚ ਤੁਸੀਂ ਛੋਟੀ ਜਿਹੀ ਇੱਕ ਲਾਲ ਮਿਰਚ ਜਾਂ 5 ਲਾਲ ਮਿਰਚਾਂ ਵੀ ਰੱਖ ਸਕਦੇ ਹੋ। ਜੇਕਰ ਤੁਸੀਂ ਇਸ ਡੱਬੇ ਵਿੱਚ ਲਾਲ ਮਿਰਚ ਰੱਖਦੇ ਹੋ ਤਾਂ ਮਾਤਾ ਲਕਸ਼ਮੀ ਤੁਹਾਡੇ ਘਰ ਦੇ ਉੱਪਰ ਧਨ ਦਾ ਮੀਂਹ ਬਰਸਾਵੇਗੀ। ਪਰ ਜੇਕਰ ਹਲਦੀ ਦੇ ਡੱਬੇ 'ਚ ਸ਼ਾਮ ਦੇ ਸਮੇਂ ਤੁਸੀਂ ਇਲਾਇਚੀ ਪਾਉਂਦੇ ਹੋ ਤਾਂ ਮਾਤਾ ਲਕਸ਼ਮੀ ਬਹੁਤ ਹੀ ਜਲਦੀ ਪ੍ਰਸੰਨ ਹੋਵੇਗੀ ਅਤੇ ਤੁਸੀਂ ਸ਼ੁੱਕਰਵਾਰ ਨੂੰ ਹਲਦੀ ਦੇ ਡੱਬੇ ਵਿੱਚ 2 ਦਾਣੇ ਮਿਸਰੀ ਦੇ ਵੀ ਪਾ ਸਕਦੇ ਹੋ। ਇਸ ਨਾਲ ਵੀ ਮਾਤਾ ਲਕਸ਼ਮੀ ਜੀ ਬਹੁਤ ਹੀ ਖੁਸ਼ ਹੁੰਦੀ ਹੈ। ਵੈਸੇ ਵੀ ਹਲਦੀ ਦੀ ਵਰਤੋਂ ਨਾਲ ਸਰੀਰਕ ਤੰਦਰੁਸਤੀ ਵੀ ਹੁੰਦੀ ਹੈ। ਜਿਵੇਂ ਕਿਸੇ ਨੂੰ ਸੱਟ ਵਗੈਰਾ ਲੱਗੀ ਹੋਵੇ ਤਾਂ ਉਸ ਨੂੰ ਹਲਦੀ ਵਾਲਾ ਦੁੱਧ ਪੀਣ ਲਈ ਆਖਿਆ ਜਾਂਦਾ ਹੈ, ਜਿਸ ਨਾਲ ਸੱਟ ਬਹੁਤ ਹੀ ਜਲਦੀ ਠੀਕ ਹੋ ਜਾਂਦੀ ਹੈ। ਬਾਕੀ ਖਾਸ ਕਰ ਹਲਦੀ ਤੁਸੀਂ ਕਿਚਨ ਵਿੱਚ ਅੱਧੇ ਡੱਬੇ ਤੋਂ ਕਦੇ ਵੀ ਘੱਟ ਨਹੀਂ ਹੋਣ ਦੇਣੀ। ਇਸ ਨਾਲ ਤੁਹਾਡੇ ਘਰ ਮਾਤਾ ਲਕਸ਼ਮੀ ਬਹੁਤ ਹੀ ਪ੍ਰਸੰਨ ਹੋ ਕੇ ਮਾਇਆ ਧਨ ਦੌਲਤ ਦਾ ਮੀਂਹ ਵਰਸਾਵੇਗੀ। ਜੇਕਰ ਤੁਹਾਡੇ ਘਰ ਕਲੇਸ਼ ਰਹਿੰਦਾ ਹੈ ਤਾਂ ਤੁਸੀਂ ਹਲਦੀ ਦੇ ਡੱਬੇ ਵਿੱਚ 2 ਧਨੀਏ ਦੇ ਸੁੱਕੇ ਦਾਣੇ ਵੀ ਪਾ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਸਾਰੇ ਕਲੇਸ਼ ਦੂਰ ਹੋ ਜਾਣਗੇ। ਇਹ ਸਾਰੇ ਉਪਾਅ ਕਰਨ ਨਾਲ ਤੁਹਾਡੇ ਘਰ 'ਚ ਮਾਤਾ ਲਕਸ਼ਮੀ ਜੀ ਵੱਲੋਂ ਸੁੱਖ ਸਮਰਿੱਧੀ ਅਤੇ ਧਨ ਦੌਲਤ ਮਾਇਆ ਦਾ ਮੀਂਹ ਵਰਸਾਇਆ ਜਾਵੇਗਾ। ਜੇਕਰ ਤੁਸੀਂ ਧਨਵਾਨ ਹੋਣਾ ਚਾਹੁੰਦੇ ਹੋ ਤਾਂ ਇਹ ਉਪਾਅ ਤੁਸੀਂ ਜ਼ਰੂਰ ਕਰਨੇ ਹਨ। ਸੋ ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖਦੇ ਹੋਏ ਦਿੱਤੀ ਹੈ। ਵਾਸਤੂ ਸ਼ਾਸਤਰ ਦੇ ਉਪਾਏ ਅਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਹੀ ਅਜਮਾਓ। ਵੀਡੀਓ ਦਾ ਉਦੇਸ਼ ਮਾਤਰ ਤੁਹਾਨੂੰ ਇੱਕ ਵਧੀਆ ਸਲਾਹ ਦੇਣਾ ਹੈ। ਅਸੀਂ ਇਸ ਦੇ ਸੰਬੰਧ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦਾਅਵਾ ਨਹੀਂ ਕਰਦੇ, ਕਿਉਂਕਿ ਕਰਨ ਕਰਾਵਨ ਵਾਲਾ ਤਾਂ ਭਗਵਾਨ ਇੱਕ ਆਪ ਹੀ ਹੈ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਤੇ ਅੱਗੇ ਵੀ ਸ਼ੇਅਰ ਕਰਿਓ। ਸਾਡੀ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਅਗਲੇ ਟੌਪਿਕ ਤੇ, ਤਦ ਤੱਕ ਲਈ ਆਪਣਾ ਧਿਆਨ ਰੱਖਣਾ ਜੀ। ਧੰਨਵਾਦ।